ਕੋਟੇ ਕੇ ਗਣਾ ਚਾਹੋਗੇ ਅਜੇ ਦਰਵਾਤ ਸਭ ਪਹੁੰਚੇ ਜੀ ਇਹਦੇ ਬੇਟੇ ਨੂੰ ਵੱਡੀ ਉਤਸ਼ਾਹ ਨਾਲ ਬੁਲਦੇ ਚਲਾ ਦੇ ਮੇਰਾ ਨਾਮ ਜਗਿੰਦਰ ਸਿੰਘ ਔਇਲਾ ਜੀ ਇਹ ਮੇਰਾ ਬੇਟਾ ਮਨਾਰ ਸਿੰਘ ਔਇਲਾ ਤੇ ਇਹ ਬਣਿਆ ਸਪੇਨ ਦੇ ਵਿੱਚ ਰਾਈਨ एयर ਦੇ ਵਿੱਚ ਪਾਇਲਟ ਬਣਿਆ ਫਸਟ ਆਫੀਸਰ ਹੋ ਤਾਂ ਜੀ ਤੇ ਹਰ 500 ਘੰਟੇ ਬਾਅਦ ਜਦੋਂ ਪ੍ਰਮੋਟ ਹੋ ਜਾਂਦੇ ਆ ਤੇ ਇੱਕ ਵਾਰ ਪ੍ਰਮੋਟ ਹੋ ਚੁੱਕੇ ਆ ਦੂਜੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਣਗੇ ਤੇ ਕੈਪਟਨ ਤੱਕ ਪਹੁੰਚਣ ਲਈ ਤਕਰੀਬਨ 2.5 ਤੋਂ 25000 ਤੋਂ 30000 ਘੰਟਾ ਚਾਹੀਦਾ ਹੁੰਦਾ ਜੀ ਤੇ ਜਲਦੀ ਗੱਲ ਕਰਕੇ ਆਪਣੇ ਟਾਰਗੇਟ ਵੱਲ ਨੂੰ ਪਹੁੰਚ ਰਹੇ ਆ ਕਿੰਨਾ ਕੁ ਮਾਣ ਮਹਿਸੂਸ ਹੋਇਆ ਜੀ ਜੀ ਮਾਣ ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਪਰ ਇਹ ਸਾਰੀ ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ ਉਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ ਉਹਨਾਂ ਦੀ ਬਖਸ਼ਿਸ਼ ਹੈ ਜੀ ਚਿਲਾਕੀ ਕੋਈ ਨਹੀਂ ਜੀ ਇਸ ਚੀਜ਼ ਦੇ ਵਿੱਚ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਨੇ ਉਹ ਚੰਗੇ ਰਸਤੇ ਅਕਾਲਪੁਰਖ ਦਿੰਦਾ ਵਾ ਚੰਗੇ ਰਸਤੇ ਗਾਲ ਕੀ ਬੇਟੇ ਨੂੰ ਦਿੱਸਤੇ ਤੇ ਇੱਥੇ ਤੱਕ ਪਹੁੰਚ ਸਕਿਆ ਜਿਹੜੇ ਬੱਚੇ ਬਾਹਰ ਜਾਂਦੇ ਆ ਉਹਨਾਂ ਨੂੰ ਕੁਝ ਕਰਨਾ ਚਾਹੀਦਾ ਫੇ ਜਿਹੜੇ ਵੀ ਠੀਕ ਆ ਜੀ ਉੱਥੇ ਵੀ ਮੋਟੀਵੇਸ਼ਨ ਵਾਸਤੇ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ ਪਰ ਮੇਰਾ ਵੀ ਇਹੀ ਸੁਨੇਹਾ ਵਾਂ ਵੀ ਆਪਣੇ ਗਾਲ ਕੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ ਬੇਸ਼ੱਕ ਗਾਲ ਕੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ ਵੱਡੀਆਂ ਜਿਆਦਾ ਦਾ ਨਾ ਬਣਾਓ ਕੋਈ ਚੱਕਰ ਨਹੀਂ ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ ਸੋਹਣੀ ਕਿਸੇ ਕੱਲ ਦੀ ਮੰਜ਼ਲ ਤੇ ਪਹੁੰਚ ਗਿਆ ਤੇ ਉਹ ਉਹਨਾਂ ਦੀ ਪ੍ਰਾਪਰਟੀ ਆ ਇੱਕ ਸੋਚਣ ਦਾ ਢਾਂਗ ਆ ਜੀ ਆਪਣਾ ਤੇ ਮੈਂ ਤੇ ਇਹੀ ਸਮਝਦਾ ਜੀ ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਹਰ ਮਾਂ ਬਾਪ ਕਰਦਾ ਜੀ ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕੀ ਆਪਣੇ ਬੱਚਿਆਂ ਨੂੰ ਸਮਝਣ ਦੀ ਜ਼ਰੂਰਤ ਆ ਖੁੱਲੀਆਂ ਗੱਲਾਂ ਕਰੋ ਉਹਨਾਂ ਦੇ ਨਾਲ ਜਿੱਧਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ ਵਾਹਿਗੁਰੂ ਗੈਰਕਾਨੂੰਨੀ ਤੇ ਕੋਈ ਵੀ ਕੀ ਨਾ ਜਿੱਦਾਂ ਅੱਜਕੱਲ ਬੱਚਿਆਂ ਦਾ ਰਿਆਨ ਆ ਕਿ ਗੈਰਕਾਨੂੰਨੀ ਢੰਗ ਦੇ ਨਾਲ ਵੀ ਦੂਸਰੇ ਦੇਸ਼ਾਂ ਦੇ ਵਿੱਚ ਜਾ ਰਹੇ ਆ ਅਗਰ ਤੁਸੀਂ ਲੀਗਲੀ ਸਭ ਕੁਝ ਕਰਨਾ ਚਾਹੁੰਦੇ ਆ ਸਿਰਫ ਹਾਰਡ ਇਨਫਰਮੇਸ਼ਨ ਦੀ ਹੈ ਜੀ ਮੈਂ ਸਮਝਦਾ ਜਦੋਂ ਆਪਾਂ ਨੂੰ ਇਨਫਰਮੇਸ਼ਨ ਨਹੀਂ ਨਾ ਉਦੋਂ ਹੀ ਆਪਾਂ ਕੋਈ ਨਾ ਕੋਈ ਗਲਤ ਸਟੈਪ ਲੈ ਲੈਂਦੇ ਆ ਜਦੋਂ ਆਪਾਂ ਨੂੰ ਪ੍ਰੋਪਰ ਗੱਲ ਦੀ ਇਨਫਰਮੇਸ਼ਨ ਹੁੰਦੀ ਹੈ ਇਥੋਂ ਤੱਕ ਕਿ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਕੋਲੋਂ ਲੁਕੋਨੇ ਜਿਹੜੇ ਕਿ ਪਹਿਲਾਂ ਬਾਹਰ ਗਏ ਹੁੰਦੇ ਵੈਲ ਸੈਟਲ ਹੁੰਦੇ ਆ ਆਪਾਂ ਨੂੰ ਚਾਹੀਦਾ ਵਾ ਪਹਿਲਾਂ ਸਭੋਂ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰੀਏ ਤਾਂ ਕਿ ਅਸੀਂ ਕਿਸੇ ਗਲਤ ਰਸਤੇ ਤੇ ਇਹਨਾਂ ਗੱਲ ਦੀ ਚੱਲੀਏ ਕਿਸੇ ਠੱਗੇ ਨਾ ਯਹੀਏ ਬਾਅਦ ਵਿੱਚ ਉੱਥੇ ਪਹੁੰਚ ਕੇ ਕੋਈ ਫਾਇਦਾ ਨਹੀਂ ਪਰਾਪਾ ਕਈ ਰਹੀ ਉਹ ਚੀਜ਼ਾਂ ਲਕੋਦੇ ਰਹਿੰਨੇ ਆ ਮੈਂ ਕਹਿੰਦਾ ਇਹ ਚੀਜ਼ਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਰਿਸ਼ਤੇਦਾਰਾਂ ਕੋਲੋਂ ਆਪਣੇ ਸੱਜਣਾਂ ਮਿੱਤਰਾਂ ਕੋਲੋਂ ਪਹਿਲਾਂ ਗੱਲ ਕੀ ਜਾਣਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਕੀ ਕਹਿਣਾ ਚਾਹੂਗਾ ਏਡੀ ਵੱਡੀ ਉਪਲਬਧੀ ਮਿਲੀ ਆ ਸੁਪrana ਕਰਨ ਕੋਣ ਚੇ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਨਾਮ ਜੀ ਮਹਾਰਾਜ ਸਿੰਘ ਓਸਲਾ ਤੇ ਅੱਜ ਦਾ ਮੇਨ ਮਕਸਦ ਇਹੀ ਆ ਜੀ ਤੇ ਮਹਾਰਾਜ ਜੀ ਦੇ ਸਾਹਮਣੇ ਇਹ ਆਪਣੇ ਟਾਰਗੇਟ ਤੇ ਪਹੁੰਚੇ ਹੋਏ ਉਹਨਾਂ ਦੀ ਸ਼ੁਕਰਾਨਤਾ ਕਰਨੀ ਤੇ ਬਸ ਜੀ ਇਹ ਬਹੁਤ ਜਿਆਦਾ ਕਿਰਪਾ ਹੋਈ ਜੀ ਕਿੱਥੇ ਜੋਬ ਲੱਗੀ ਇੱਥੇ ਕਿਹਨਾਂ ਜੋਗੇ ਬਿਕੌਰ ਸਿੱਖ ਦੇ ਤੌਰ ਤੇ ਤੁਹਾਨੂੰ ਜੋਬ ਮਿਲੀ ਹੈ ਕਿੰਨਾ ਕਮਾਨ ਮਹਿਕੂਬ ਸਭ ਤੋਂ ਪਹਿਲਾਂ ਜੀ ਜੀ ਸਭ ਤੋਂ ਪਹਿਲਾਂ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਆਪ ਵੀ ਅੱਜ ਤੇ ਪਹੁੰਚਿਆ ਗਿਆ ਤੇ ਸਿੱਖ ਹੋਣ ਦੇ ਤੇ ਤੇ ਸਭ ਤੋਂ ਵੱਧ ਮਾਣ ਮੰਨੋ ਮੇਰੀ ਫੈਮਿਲੀ ਦਾ ਤੇ ਮੇਰੀ 에ਰਲਾਈਨਾਂ ਜੀ ਰਾਇਨੇਰ ਆ ਯੂਰਪ ਦੇ ਸਭ ਤੋਂ ਵੱਡੀ ਕਹਿ ਸਕਦੇ ਤੇ ਸਭ ਤੋਂ ਵੱਧ ਪੈਸੇਂਜਰਾਂ ਦਾ ਟ੍ਰਾਂਸਪੋਰਟ ਕਰਦੇ ਤੇ ਸਾਰੀ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਜੀ ਸਫਰ ਕਿਵੇਂ ਦਾ ਹੈ ਅੱਜ ਸ਼ੁਰੂਆਤੀ ਦੌਰ ਦੇ ਵਿੱਚ ਸਫਰ ਕਿਵੇਂ ਸ਼ੁਰੂ ਕੀਤਾ ਮਹਾਰਾਜ ਜੀ ਦੀ ਕਿਰਪਾ ਨਾਲ ਜੀ ਬਹੁਤ ਸ਼ਾਨਦਾਰ ਜੀ ਕਿਵੇਂ ਕਿੰਨੀ ਕਿ ਮਿਹਨਤ ਕਿੰਨਾ ਕੰਪੀਟੀਸ਼ਨ ਕਿੰਨਾ ਤੱਕ ਕਿ ਜਦੋਂ ਕੋਰਸ ਕੀਤਾ ਜਾਂ ਪੜਾਈ ਕੀਤੀ ਪ੍ਰਾਈਵੇਟ ਕੋਰਸ ਸ਼ੁਰੂ ਹੋਇਆ ਤੱਕ ਕਿੰਨਾ ਦਾ ਸਮਾਂ ਲੱਗਿਆ ਉਹ ਕਿੰਨੀ ਕਿ ਮਿਹਨਤ ਕਰਨੀ ਦੇਖੋ ਜੀ ਮਿਹਨਤ ਬਿਨ ਬਗੈਰ ਇਹ ਕੁਛ ਨਹੀਂ ਹੋ ਸਕਦਾ ਤੇ ਇਸ ਐ ਆਪਣੇ ਟਾਰਗੇਟ ਤੇ ਪਹੁੰਚ ਲਈ ਬਹੁਤ ਹੀ ਛੋਟੀ ਗੱਲ ਨਹੀਂ ਪਰ ਬਹੁਤ ਹੀ ਵੱਡੀ ਗੱਲ ਨਹੀਂ ਸਭ ਤੋਂ ਤਗੜਾ ਐਡਵਾਈਸ ਜੇ ਮੈਂ ਕਿਸੇ ਨੂੰ ਵੀ ਦੇਣਾ ਹੋਵੇ ਉਹ ਇਹੀ ਆ ਵੀ ਜਿਹੜੀ ਚੀਜ਼ ਆ ਵੀ ਤੁਹਾਨੂੰ ਪੂਰਾ ਕਹਿ ਲੋ ਚਾਹਵਾ ਇਹ ਚਾਹੇ ਉਹ ਫਿਰ ਚੀਜ਼ ਜਿੰਨੀ ਮਾਝੀ ਓਕੀ ਹੋਵੇ ਤੁਸੀਂ ਕਰ ਸਕਦੇ ਤੇ ਪਰ ਮਿਹਨਤ ਬਿਨ ਬਗੈਰ ਕੁਛ ਨਹੀਂ ਹੋ ਸਕਦਾ